ਤੇ ਆ ਜਾਓ ਫਿਰ ਬਾਬਿਓ, ਅੱਜ ਆਪਾਂ ਗੱਲ ਕਰਨੀ ਪੰਜਾਬ ਦੇ ਮਸ਼ਹੂਰ singer ਅਮਰ ਸਿੰਘ chamkila ਬਾਰੇ। ਦੋਸਤੋ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਵੀਡੀਓ ਦੇ ਵਿੱਚ ਤਾਂ ਕਰੀਦੀਆਂ, ਤੇ ਆਪਾਂ ਇਸ ਚੈਨਲ ਤੇ ਪੰਜਾਬੀ ਸਿੰਗਰਾਂ ਦੇ ਬਾਰੇ ਜਾਣਕਾਰੀਆਂ ਮੈਂ ਲੈ ਕੇ ਆਉਂਦਾ ਰਹਿੰਦਾ ਹਾਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ singer ਤੇ ਗੱਲਬਾਤ ਕਰਿਆ ਕਰਾਂਗੇ। ਆਪਾਂ ਹਰ singer ਦਾ ਚੰਗਾ ਮਾੜਾ ਪੱਖ ਰੱਖਿਆ ਕਰਾਂਗੇ, ਉਹ ਵੀ ਪੂਰੀ ਬਰੀਕੀ ਨਾਲ ਛਾਣਬੀਣ ਕਰਕੇ ਹੁਣ ਐਨ ਜਾਣੀ ਕਿ ਵਧੀਆ ਤਰੀਕੇ ਨਾਲ ਲਿਆਇਆ ਕਰਾਂਗੇ ਸਾਰਾ ਜੋ ਵੀ ਸਿਸਟਮ ਹੈਗਾ ਹਨਾ। ਤੇ ਹੋਰ ਵੀ ਜੇ ਕੁਝ ਨਵਾਂ ਨਵਾਂ ਕੰਟੈਂਟ ਜਿਹੜਾ ਤੁਹਾਨੂੰ ਚੰਗਾ ਲੱਗੂਗਾ। ਹਾਂ, ਮੈਂ ਚਾਹੁੰਦਾ ਵੀ ਮੇਰੀਆਂ ਵੀਡੀਓਜ਼ ਦੇਖ ਕੇ ਤੁਹਾਨੂੰ ਇਹ ਲੱਗੇ ਹਾਂ ਯਾਰ ਕੁਝ ਹੈਗਾ। ਤੇ ਇਹਦੀ ਸ਼ੁਰੂਆਤ ਹੌਲੀ ਹੌਲੀ ਕਰਦਾ ਮੈਂ ਹੁਣ। ਤੇ ਹੁਣ ਆਪਾਂ ਚਮਕੀਲੇ ਦੀ ਗੱਲ ਕਰਦੇ ਹਾਂ ਜੀ ਦੋਸਤੋ। ਦੋਸਤੋ, ਚਮਕੀਲੇ ਦੀ ਮੈਂ ਇੱਕ ਗੱਲ ਤੋਂ ਬਹੁਤ ਪ੍ਰਭਾਵਿਤ ਹਾਂ। ਉਹ ਕਿਹੜੀ ਗੱਲ ਆ? ਤੇ ਮੈਂ ਚਾਹੁੰਦਾ ਤੁਸੀਂ ਜੇ ਇਹ ਮੇਰੀ ਗੱਲਬਾਤ ਨੂੰ ਸੁਣੋਗੇ ਤੇ ਹੋ ਸਕੇ ਤਾਂ ਚੈਨਲ ਨਾਲ ਵੀ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ, ਯਾਨੀ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ। chamkila ਜਿਹੜਾ ਸੀਗਾ ਉਹ ਬਹੁਤ ਛੋਟੀ ਜਿਹੀ ਉਮਰ 'ਚ ਹੀ ਬਹੁਤ ਵੱਡਾ ਸਟਾਰ ਬਣ ਗਿਆ ਸੀਗਾ। ਜਿਹੜੀ ਉਹਦੀ ਸਟਾਰਡਮ ਆ ਨਾ, ਉਹ ਲੋਕਾਂ ਦੀਆਂ ਉਮਰਾਂ ਲੱਗ ਜਾਂਦੀਆਂ ਆ, ਉਮਰਾਂ, ਤਾਂ ਵੀ ਐਡੀ ਸਟਾਰਡਮ ਨਹੀਂ ਮਿਲਦੀ ਜਿੱਡੀ ਸਟਾਰਡਮ ਚਮਕੀਲੇ ਨੂੰ 20-21 ਸਾਲ ਦੀ ਉਮਰ 'ਚ ਮਿਲ ਗਈ ਸੀ ਤੇ 27 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਚਲਾ ਗਿਆ ਸੀ chamkila. ਤੁਸੀਂ ਦੇਖ ਲਓ ਵੀ 6-7 ਸਾਲ ਦੇ ਕੈਰੀਅਰ ਦੇ ਵਿੱਚ ਹੀ ਅਮਰ ਸਿੰਘ ਚਮਕੀਲੇ ਨੇ ਇੱਕ ਐਸਾ ਜਾਣੀ ਕਿ ਖੜਾ ਕਰਤਾ ਸੀ, ਸਿਸਟਮ ਜਿਹਾ ਬਣਾਤਾ ਸੀ ਵੀ ਹਰ ਪਾਸੇ ਕੋਈ ਹੋਰ ਖੜਦਾ ਹੀ ਨਹੀਂ ਸੀ ਮੂਹਰੇ ਯਾਰ, ਖੜਦਾ ਹੀ ਨਹੀਂ ਸੀ। ਹਰ ਪਾਸੇ chamkila ਛਾਇਆ ਪਿਆ ਸੀ, ਹਰ ਪਾਸੇ chamkila chamkila ਹੋਈ ਪਈ ਸੀ। ਸਾਡੇ ਉਹਨਾਂ ਦਿਨਾਂ 'ਚ ਬਾਪੂ ਦੱਸਦੇ ਆ ਵੀ ਇੰਨਾ ਕੁ ਵੱਡਾ ਕਰੇਜ ਚਮਕੀਲੇ ਦਾ ਹੁੰਦਾ ਸੀਗਾ ਕਿ ਦੁਨੀਆ ਦੂਰੋਂ ਦੂਰੋਂ ਚਮਕੀਲੇ ਦੇ ਅਖਾੜੇ ਦੇਖਣ ਜਾਂਦੀ ਸੀ ਤੇ ਆਉਂਦੀ ਸੀ। ਇੱਕ ਵਾਰੀ ਜੇ ਪਤਾ ਲੱਗ ਜਾਣਾ ਕਿ ਫਲਾਨੇ ਤਾਂ ਚਮਕੀਲੇ ਦਾ ਅਖਾੜਾ ਆ ਨਾ, ਤੇ ਲੋਕ ਨੱਠੇ ਆਉਂਦੇ ਸੀਗੇ। ਉਹ ਜਾਣੀ ਕਿ ਆਹਾ ਹਾ ਹਾ, ਮੈਨੂੰ ਬਾਪੂ ਜੀ ਨੇ ਦੱਸਿਆ ਸੀ ਵੀ ਉਹ ਕਰੇਜ ਸੀ। ਸਾਡੇ ਇੱਥੇ ਲਾਗੇ ਪਿੰਡ ਨਾਸਰਾਂ ਬੱਧਣਾ, ਉੱਥੇ ਆਏ ਸੀ ਤੇ ਉੱਥੇ ਪਿੰਡ ਉਹਨਾਂ ਨੇ ਇੱਕ ਖੜੇ ਪੈਰ ਗਾਣਾ ਬਣਾਤਾ ਸੀ। ਉਹਦੀ ਮੈਂ ਤੁਹਾਨੂੰ ਵੀਡੀਓ ਪਹਿਲਾਂ ਵੀ ਪਾਈ ਹੈ, ਚਾਹੇ ਨਹੀਂ ਸੁਣੋਗੇ, ਕਿਉਂਕਿ ਕਿਸੇ ਨੇ ਉਹਨਾਂ ਨੂੰ ਚੈਲੰਜ ਕਰਤਾ ਸੀ, ਚਮਕੀਲਿਆ ਜੇ ਤੂੰ ਐਡਾ ਹੀ ਵੱਡਾ singer ਆ ਤਾਂ ਸਾਨੂੰ ਗਾਣਾ ਇੱਥੇ ਬਣਾ ਕੇ ਇੱਥੇ ਹੁਣੇ ਸੁਣਾ। ਤਾਂ ਉਹਨਾਂ ਨੇ ਇੱਕ ਅਜਿਹਾ ਗਾਣਾ ਬਣਾ ਕੇ ਉਸੇ ਟਾਈਮ ਕੰਪੋਜੀਸ਼ਨ ਕਰਕੇ ਸੁਣਾਤਾ ਸੀ ਤੇ ਦੁਨੀਆ ਨੇ ਹੈ ਨਾ ਇੱਕ ਲੱਤ ਭਾਰ ਖੜੇ ਹੋ ਕੇ ਤਾੜੀਆਂ ਮਾਰੀਆਂ ਸੀ। ਇੰਨਾ ਕਰਾਊਡ ਸੀ ਅਖਾੜੇ ਦੇ ਵਿੱਚ, ਉਹਦੇ ਪ੍ਰੋਗਰਾਮ ਦੇ ਵਿੱਚ ਚਮਕੀਲੇ ਦੇ। ਉਹਨਾਂ ਸਾਰਿਆਂ ਨੇ ਇੱਕ ਲੱਤ ਤੇ ਖੜੇ ਹੋ ਕੇ ਚਮਕੀਲੇ ਨੂੰ ਤਾੜੀਆਂ ਮਾਰੀਆਂ ਸੀ ਵੀ ਕਿੱਡਾ ਵੱਡਾ ਕਲਾਕਾਰ ਫਨਕਾਰ ਓਏ। ਇੱਕ ਕਹਿਣ ਤੇ ਨਾਲ ਦੀ ਨਾਲ ਸ਼ਬਦ ਜੋੜੇ ਚੱਲਦੇ ਪ੍ਰੋਗਰਾਮ 'ਚ ਤੇ ਗੀਤ ਬਣਾ ਕੇ ਕੰਪੋਜੀਸ਼ਨ ਤਿਆਰ ਕਰਕੇ ਗਾ ਦਿੱਤਾ, ਕਿਉਂਕਿ ਇਹਦੇ ਦਿਮਾਗ ਦੇ ਵਿੱਚ ਦਬਾ ਦਬ ਦਬਾ ਦਬ ਬੋਲ ਆਏ। ਬੋਲ ਆਉਂਦਿਆਂ ਹੀ ਨਾਲੇ ਕੰਪੋਜੀਸ਼ਨ ਤਿਆਰ, ਨਾਲੇ ਮਿਊਜ਼ੀਸ਼ੀਅਨ ਨੂੰ ਕਹਿੰਦਾ ਗਾ ਦਿਓ, ਆਹ ਰੱਖ ਦਿਓ, ਚੌਥਾ ਕਾਲਾ ਰੱਖੋ, ਚਲੋ। ਤੇ ਉਹ ਮੈਂ ਵੀਡੀਓ ਤੁਹਾਨੂੰ ਜ਼ਰੂਰ ਉਹਦੇ ਬਾਰੇ ਦੱਸੂਗਾ, ਪਿੰਡ ਨਸਰਾਂ ਬੱਧਨਾ ਦੀ, ਤੇ ਜਿਹੜਾ ਉਹ ਅਖਾੜਾ ਲੱਗਾ ਸੀ ਉੱਥੇ ਚੈਲੰਜ ਕੀਤਾ ਸੀ ਬੰਦੇ ਨੇ। ਤੇ ਮੈਂ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੈਗਾ ਆ ਵੀ ਇਹ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਨਹੀਂ ਤਾਂ ਜੇ ਇੱਕ ਗੀਤ ਬਣਾਉਣਾ ਹੁੰਦਾ, ਇੱਕ ਗੀਤ ਬਣਾਉਣ ਨੂੰ ਸਟੂਡੀਓ ਦੇ ਵਿੱਚ 10-10 ਦਿਨ ਲੱਗ ਜਾਂਦੇ ਸੀ, ਹੈਂ, 10-10 ਦਿਨ ਲੱਗ ਜਾਂਦੇ ਸੀ। ਤੇ ਅੱਜ ਵੀ ਚਲੋ ਇੰਨਾ ਸਿਸਟਮ ਆ ਗਿਆ ਆ, ਹੁਣ ਤਾਂ ਡਿਜੀਟਲ ਆ ਦੌਰ, ਵੀ ਫਿਰ ਹੁਣ ਵੀ ਦਿਹਾੜੀ ਡੰਗ 2 ਦਿਨ ਲੱਗ ਜਾਂਦੇ ਆ, 2-3 ਘੰਟੇ ਤਾਂ ਲੱਗੇ ਹੀ ਜਾਂਦੇ ਆ ਨਾ। ਤੇ ਪਰ chamkila ਐਨ ਖੜ੍ਹੇ ਪੈਰ ਗੀਤ ਬਣਾ ਕੇ ਨਾਲ ਦੀ ਨਾਲ ਉਸਲੇ ਗਾਉਂਦਾ ਸੀ। ਇਹ ਸੀਗੀਆਂ ਚਮਕੀਲੇ ਦੀਆਂ ਖਾਸ ਵਿਸ਼ੇਸ਼ਤਾਵਾਂ। ਇਹਨਾਂ ਵਿਸ਼ੇਸ਼ਤਾਵਾਂ ਕਰਕੇ ਹੀ chamkila ਐਡਾ ਅੱਗੇ ਨਿਕਲਿਆ। ਕਹਿਣ ਦਾ ਮਤਲਬ, ਮੈਨੂੰ ਨਹੀਂ ਪਤਾ ਮੇਰੀਆਂ ਗੱਲਾਂ ਕਿਸੇ ਨੇ ਸੁਣਨੀਆਂ ਜਾਂ ਨਹੀਂ, ਤੁਹਾਨੂੰ ਚੰਗੀਆਂ ਲੱਗਣੀਆਂ ਜਾਂ ਨਹੀਂ। ਮੈਂ ਇਹ ਕਹਿਣਾ ਵੀ ਕੋਈ ਵੀ ਪੰਜਾਬ ਦਾ singer ਆ ਜਿਹਨੇ ਪੰਜਾਬੀ ਮਾਂ ਬੋਲੀ ਨੂੰ ਉੱਪਰ ਲਿਜਾਣ ਵਿੱਚ ਆਪਣਾ ਯੋਗਦਾਨ ਪਾਇਆ, ਬੇਸ਼ੱਕ ਉਹਨੂੰ ਦੁਨੀਆ ਨੇ ਕੀ ਕਿਹਾ ਉਹਦੇ ਬਾਰੇ, ਉਹ 'ਤੇ ਨਹੀਂ ਮੈਂ ਜਾਂਦਾ। ਪਰ ਜੇ ਗੱਲ ਕਰੀਏ ਤੇ ਇੱਕ ਚਮਕੀਲੇ ਦੀ ਹੋਰ ਬਹੁਤ ਵੱਡੀ ਖਾਸੀਅਤ ਆ ਕਿ ਜਦੋਂ ਵੀ ਕਿਸੇ ਨੂੰ ਸ਼ੁੱਧ ਪੰਜਾਬੀ ਨਹੀਂ ਆਉਂਦੀ, ਅੱਜ ਵੀ ਕੋਈ singer ਬਣਨ ਦੀ ਕੋਸ਼ਿਸ਼ ਕਰਦੇ ਆ, ਜਦੋਂ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦੀ ਬੋਲੀ 'ਚ ਸ਼ੁੱਧੀਕਰਨ ਨਹੀਂ ਹੁੰਦਾ, ਤੇ ਉਹਨਾਂ ਨੂੰ ਕਿਹਾ ਜਾਂਦਾ, ਜਾ ਪਹਿਲਾਂ ਚਮਕੀਲੇ ਨੂੰ ਸੁਣ, ਉਹਦੀ ਠੇਠ ਪੰਜਾਬੀ ਭਾਸ਼ਾ ਸੁਣ, ਉਹਦੇ ਠੇਠ ਉਹ ਪੰਜਾਬੀ ਬੋਲ ਜੋ ਉਹਦੇ ਬੋਲਣ ਦਾ ਉਹਨਾਂ ਕਿ ਕਿਵੇਂ ਉਸ ਸ਼ਬਦਾਂ ਨੂੰ ਪੇਸ਼ ਕਰਨਾ ਉਹ ਸਿੱਖ। ਤੇ ਉਹ ਚਮਕੀਲੇ ਦੇ ਹਿੱਸੇ ਆਇਆ। ਪਹਿਲਾ ਪੰਜਾਬੀ singer ਆ ਜਿਹਦੇ ਗਾਣੇ ਸੁਣਨ ਨੂੰ ਦਿੱਤੇ ਜਾਂਦੇ ਆ ਜੇ ਪੰਜਾਬੀ ਬੋਲਣੀ ਨਹੀਂ ਆਉਂਦੀ ਚੰਗੀ ਤਰ੍ਹਾਂ, ਜੇ ਪੰਜਾਬੀ ਦਾ ਜਿਹੜਾ ਸਹੀ ਨਹੀਂ ਦੱਸ ਸ਼ਬਦ ਹੁੰਦੇ ਆ, ਜਿੱਦਾਂ ਅਸੀਂ ਉਹ ਸ਼ਬਦ ਨਹੀਂ ਸਹੀ ਬੋਲ ਪਾਉਂਦੇ, ਤੇ ਚਮਕੀਲੇ ਵਰਗੇ ਸਿੰਗਰਾਂ ਦੇ ਗਾਣੇ ਸੁਣਾਏ ਜਾਂਦੇ ਆ ਉਹਨਾਂ ਨੂੰ ਵੀ ਭਾਈ ਆਪਣਾ ਉਚਾਰਨ ਸਹੀ ਕਰ ਲਓ ਚਮਕੀਲੇ ਦੇ ਗੀਤ ਸੁਣ ਕੇ। ਉਹਨਾਂ ਵਿੱਚੋਂ ਇੱਕ ਪੰਜਾਬੀ ਮਸ਼ਹੂਰ singer ਦਿਲਜੀਤ ਦੋਸਾਂਝ, ਜਿਹੜਾ ਕਿ ਕੋਚੇਲਾ ਤੱਕ ਆਇਆ, ਜਿਹੜਾ ਕਿ ਐਡਾ ਵੱਡਾ ਸਟਾਰ ਆ ਕਿ ਜਿੱਦਣ ਉਹ singer ਬਣ ਗਿਆ ਸੀ ਤਾਂ ਉਹਦਾ ਪੰਜਾਬੀ ਦਾ ਉਚਾਰਨ ਨਹੀਂ ਸਹੀ ਸੀਗਾ, ਉਹ ਸਹੀ ਉਹਨਾਂ ਨੂੰ ਬੋਲ ਨਹੀਂ ਸੀ ਪਾਉਂਦਾ। ਤੇ ਉਹਨੂੰ ਰਜਿੰਦਰ ਸਿੰਘ ਫਾਈਨ ਟਾਊਨ ਵਾਲੇ ਨੇ ਕਿਹਾ ਸੀ, ਭਾਈ ਪਹਿਲਾਂ ਜਾ ਕੇ ਚਮਕੀਲੇ ਦੀਆਂ ਕੈਸਟਾਂ ਖਰੀਦ ਕੇ ਲਿਆ, ਉਹਨੂੰ ਸੁਣ। ਤੇ ਫਿਰ ਚਮਕੀਲੇ ਦੀਆਂ ਕੈਸਟਾਂ ਲਿਆ ਕੇ ਸਾਰੀਆਂ ਸੁਣੀਆਂ ਸੀ, ਸਾਰੀਆਂ ਕੈਸਟਾਂ ਲਿਆ ਕੇ ਸੁਣੀਆਂ ਸੀ ਚਮਕੀਲੇ ਦੀਆਂ। ਤੇ ਉਹਨਾਂ ਦੇ ਵਿੱਚ ਆਪਣੇ ਆਪ ਦੀ ਪੰਜਾਬੀ ਨੂੰ ਸੁਧਾਰਿਆ ਸੀ ਦਿਲਜੀਤ ਦੋਸਾਂਝ ਨੇ, ਜਿਹੜਾ ਕਿ ਐਡਾ ਵੱਡਾ ਸਟਾਰ ਅੱਜ ਬਣਿਆ। ਐਵੇਂ ਨਹੀਂ ਉਹਦਾ ਚਮਕੀਲੇ ਦੀ ਫਿਲਮ ਕੀਤੀ, ਚਮਕੀਲੇ ਦੇ ਗਾਣੇ ਗਾਉਂਦਾ, ਕਿਉਂਕਿ ਚਮਕੀਲੇ ਤੋਂ ਤਾਂ ਜੜ੍ਹ ਲੱਗੀ ਹੋਈ ਹੈ ਦਿਲਜੀਤ ਦੋਸਾਂਝ ਦੀ। ਕੋਈ ਵੀ ਅਜਿਹਾ ਪੰਜਾਬੀ singer ਨਹੀਂ ਹੈਗਾ ਜਿਹੜਾ ਚਮਕੀਲੇ ਦਾ ਗੀਤ ਨਾ ਗਾਇਆ ਹੋਵੇ, ਚਮਕੀਲੇ ਦੇ ਮਿਊਜ਼ਿਕ ਤੋਂ ਪ੍ਰਭਾਵਿਤ ਨਾ ਹੋਵੇ, ਚਮਕੀਲੇ ਦੀਆਂ ਤਰਜ਼ਾਂ ਦੀ ਕੱਟ ਵੱਢ ਕਰਕੇ ਆਪਣੇ ਗੀਤਾਂ 'ਚ ਨਾ ਪਾਈਆਂ ਹੋਣ। ਅਜਿਹਾ ਕੋਈ singer ਨਹੀਂ ਹੈਗਾ। ਮੈਂ ਕਹਿੰਦਾ ਸਟੇਜ ਉਦ ਤੱਕ ਸਟੇਜ ਚੜ੍ਹਦੀ ਨਹੀਂ, ਸਿਰੇ ਨਹੀਂ ਲੱਗਦੀ, ਜਦ ਤੱਕ ਕਿਤੇ ਨਾ ਕਿਤੇ ਚਮਕੀਲੇ ਦਾ ਗੀਤ ਗਾ ਨਾ ਹੋਵੇ। ਪੰਜਾਬੀ ਅਖਾੜਿਆਂ ਦੀ ਜੇ ਗੱਲ ਕਰੀਏ, ਹਰ ਥਾਂ ਕਰਨ ਔਜਲੇ ਨੂੰ ਵੀ ਬੰਬੇ ਦੇ ਵਿੱਚ ਲਾਉਣਾ ਪੈ ਜਾਂਦਾ ਚਮਕੀਲੇ ਦਾ ਗਾਣਾ, ਕਿਉਂਕਿ ਸਟੇਜ ਬੱਝ ਹੀ ਨਹੀਂ ਸੀ ਰਹੀ, ਸਟੇਜ ਚੱਲ ਹੀ ਨਹੀਂ ਸੀ ਰਹੀ, ਸਟੇਜ 'ਚ ਉਹ ਜੋਸ਼ ਹੀ ਨਹੀਂ ਸੀ ਆ ਰਿਹਾ। ਤੇ ਫਿਰ ਚਮਕੀਲੇ ਨੇ, ਸੌਰੀ, ਕਰਨ ਔਜਲੇ ਨੇ ਗਾਣਾ ਲਾਇਆ ਚਮਕੀਲੇ ਦਾ। ਤੇ ਉਹ ਚੀਜ਼ਾਂ ਫਿਰ ਤੁਸੀਂ ਦੇਖੋ ਕਿੱਡਾ ਵੱਡਾ ਇੱਕ singer ਹੋਊਗਾ ਕਿ ਜਿਹਨੂੰ ਗਾ ਕੇ ਪੰਜਾਬੀ ਸਟੇਜ 'ਤੇ, ਪੰਜਾਬੀ ਪ੍ਰੋਗਰਾਮਾਂ ਦੇ ਵਿੱਚ ਜੋਸ਼ ਲਿਆਇਆ ਜਾਂਦਾ, ਜੋਸ਼ ਭਰਿਆ ਜਾਂਦਾ। ਕਿਉਂਕਿ ਬਹੁਤ ਸਾਰੇ ਪੰਜਾਬੀ singer ਆ, ਜਦੋਂ ਆਪਣੇ ਗੀਤ ਗਾਉਂਦੇ ਆ, ਲੋਕਾਂ 'ਚ ਉਹ ਨਹੀਂ ਆਉਂਦਾ, ਲੋਕ ਜੋ ਚਾਹੁੰਦੇ ਹੁੰਦੇ ਆ, ਹੈ ਨਾ। ਤੇ ਫਿਰ ਚਮਕੀਲੇ ਵਰਗੇ ਦਾ ਗੀਤ ਲਾ ਦਿੱਤਾ ਜਾਂਦਾ ਦਵਾ ਸੱਟ, ਤੇ ਫਿਰ ਉਹੀ ਟਕੂਏ ਤੇ ਟਕੂਆ ਖੜਕੇ, ਹੈ ਨਾ, ਭੱਜ ਜਾਵੇ ਮਿੱਤਰਾ, ਹੈ ਨਾ। ਐਦਾਂ ਦੇ ਯਾਨੀ ਕਿ ਜਦੋਂ ਗਾਣੇ, ਹੈ ਨਾ, ਇੱਕ ਗੱਲਾ ਗੋਲ ਮੋਲ ਨੀ, ਬਹੁਤ ਗਾਣੇ ਆ, ਹੈ ਨਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਇਸ ਤਰ੍ਹਾਂ ਦੇ ਜਦੋਂ ਗਾਣੇ ਫਿਰ ਵੱਜਦੇ ਆ, ਉਹ ਜੋਸ਼ ਭਰਦੇ ਆ। ਤੇ ਇੱਕ ਚਾਹੇ ਸਾਡੀ ਪਹਿਲੀ ਪੀੜ੍ਹੀ ਸੀਗੀ, ਚਾਹੇ ਹੁਣ ਵਾਲੀ ਜਨਰੇਸ਼ਨ ਆ, ਇਹ ਸਾਰੇ ਅਮਰ ਸਿੰਘ ਚਮਕੀਲੇ ਨੂੰ ਓਨਾ ਹੀ ਪਿਆਰ ਕਰਦੇ, ਓਨਾ ਹੀ ਸੁਣਦੇ ਆ। ਚਾਹੇ ਅੱਜ ਦੇ ਨਵੇਂ ਮੁੰਡੇ ਆ, ਇਹ ਵੀ ਸਰਚ ਕਰਕੇ ਪਹਿਲਾਂ chamkila ਹੀ ਸੁਣਨਗੇ, ਤੇ ਚਾਹੇ ਜਿਹੜੇ ਪੁਰਾਣੇ ਆ, ਉਹ ਵੀ chamkila ਸੁਣ। ਇੱਕ chamkila ਪੰਜਾਬ ਦਾ ਅਜਿਹਾ ਕਲਾਕਾਰ ਆ ਜਿਹੜਾ ਹਰ ਪੀੜ੍ਹੀ ਨੂੰ ਯਾਨੀ ਕਿ ਕਬੂਲ ਆ, ਹਰ ਪੀੜ੍ਹੀ ਨੂੰ, ਹਰ ਤਰ੍ਹਾਂ ਦੇ ਵਰਗ ਨੂੰ, ਹਰ ਤਰ੍ਹਾਂ ਦੀ ਨੌਜਵਾਨੀ ਨੂੰ, ਬੁੱਢਿਆਂ ਨੂੰ, ਬਜ਼ੁਰਗਾਂ ਨੂੰ, ਹਰ ਜਿਹੜਾ ਵੀ ਕੋਈ ਹੈਗਾ ਉਹ ਚਮਕੀਲੇ ਨੂੰ ਸੁਣਦਾ ਆ। ਇਹ ਬਹੁਤ ਵੱਡੀ ਗੱਲ ਹੁੰਦੀ, ਨਹੀਂ ਤਾਂ ਕਹਿੰਦੇ ਆ, ਆਹ ਹੁਣ ਆ ਗਿਆ, ਇਹਨੂੰ ਹੁਣ ਸਿਆਣੇ ਜਿਹੇ ਸੁਣਦੇ ਆ, ਇਹਨੂੰ ਹੁਣ ਨਿਆਣੇ ਜਿਹੇ ਸੁਣਦੇ। ਭਾਈ ਨਹੀਂ, ਅਮਰ ਸਿੰਘ ਚਮਕੀਲੇ ਨੂੰ ਸਾਰੇ ਸੁਣਦੇ ਆ। ਕਹਿਣ ਦਾ ਮਤਲਬ ਉਹਦਾ ਚੜ੍ਹਦੀ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਚਲੇ ਜਾਣਾ ਇੱਕ ਪੰਜਾਬੀ ਗਾਇਕ ਨੂੰ ਬਹੁਤ ਵੱਡਾ ਘਾਟਾ ਸੀਗਾ। ਕਹਿਣ ਨੂੰ ਜੋ ਮਰਜ਼ੀ ਆ, ਉਹ ਘਾਟਾ ਕਦੇ ਪੂਰਾ ਨਹੀਂ ਹੋਣਾ। ਜਿਵੇਂ ਸਿੱਧੂ ਮੂਸੇਵਾਲੇ ਦਾ, ਜਿਵੇਂ ਅਮਰ ਸਿੰਘ ਚਮਕੀਲੇ ਦਾ। ਇਹ ਲੋਕ ਉਹ ਹੀ ਜਾਣਦੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ, ਜਿਨ੍ਹਾਂ ਨੂੰ ਪਤਾ ਆ। ਕੁਝ ਲੋਕ ਸਾਡੇ ਇੱਦਾਂ ਦੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ। ਇੱਕ ਗੀਤ ਦੇ ਜ਼ਰੀਏ ਅਸੀਂ ਲੱਖਾਂ ਕਰੋੜਾਂ ਲੋਕਾਂ ਤੱਕ ਆਪਣੀ ਬੋਲੀ ਨੂੰ ਪਹੁੰਚਾ ਸਕਦੇ ਹਾਂ। ਅੱਜ ਵੀ ਹਰਿਆਣੇ ਦੇ ਵਿੱਚ ਦੇਖੋ ਤਾਂ ਪੰਜਾਬੀ ਗਾਣੇ ਸਰਚ ਕਰ ਕਰਕੇ ਸੁਣੇ ਜਾਂਦੇ ਆ। ਹੋਰ ਸਟੇਟਾਂ ਦੇ ਵਿੱਚ ਉਹ ਪੰਜਾਬੀ ਕਾਹਤੇ ਸੁਣਨ ਲੱਗੇ? ਗਾਣਿਆਂ ਕਰਕੇ ਪੰਜਾਬੀ ਬੋਲੀ ਬਾਰੇ ਸਰਚਾਂ ਕਰਨ ਲੱਗੇ ਆ, ਟਰਾਂਸਲੇਟਰ ਉਹਨਾਂ ਨੇ ਰੱਖ ਲਏ। ਕਹਿਣ ਦਾ ਮਤਲਬ ਪੰਜਾਬੀ ਸ਼ਬਦਾਂ ਨੂੰ ਉਹ ਪੁੱਛ ਰਹੇ ਆ। ਬਹੁਤ ਬੰਦੇ ਬਾਹਰਲੀਆਂ ਸਟੇਟਾਂ ਵਾਲੇ ਮੈਨੂੰ ਫੋਨ ਕਰ ਕਰਕੇ ਪੁੱਛਦੇ ਹੁੰਦੇ, ਬਾਈ ਜੀ, ਆਹ ਗੀਤ ਦੇ ਵਿੱਚ ਆਹ ਸ਼ਬਦ ਕਿਆ, ਇਹਦਾ ਕੀ ਅਰਥ ਨਿਕਲਦਾ ਆ, ਇਹ ਕਾਹਤੇ? ਕਹਿਣ ਦਾ ਮਤਲਬ ਕਿੱਡੀ ਵੱਡੀ ਗੱਲ ਆ ਇਹ। ਇੱਕ ਅਮਰ ਸਿੰਘ chamkila, ਸਿੱਧੂ ਮੂਸੇਵਾਲਾ, ਚਾਹੇ ਬੱਬੂ ਮਾਨ ਹੋਵੇ, ਇਹਨਾਂ ਨੇ ਇਹ ਜੋ ਦਿੱਤਾ, ਗੁਰਦਾਸ ਮਾਨ ਸਾਹਿਬ ਜੀ, ਇਹਨਾਂ ਦੀ ਇਹ ਦੇਣ ਹੈਗੀ ਆ ਬੋਲੀ ਨੂੰ, ਪੰਜਾਬੀ ਮਾਂ ਬੋਲੀ ਨੂੰ ਇਹਨਾਂ ਦੀ ਇਹ ਬਹੁਤ ਵੱਡੀ ਦੇਣ ਆ ਕਿ ਜਿਨ੍ਹਾਂ ਦਾ ਗੁਰਦਾਸ ਮਾਨ ਦਾ ਛੱਲਾ ਯਾਰ ਹਰ ਥਾਂ, ਹਰ ਸਟੇਟ 'ਚ ਵੱਜਦਾ, ਜੋ ਮਰਜ਼ੀ ਕਹੋ। ਕੁਝ ਲੋਕ ਤਾਂ ਯਾਰ ਸਾਡੇ ਕਹੂਗੇ, ਪਰ ਜਿੱਲੇ ਗਾਇਕਾਂ ਨੂੰ ਅਸੀਂ ਧਰਮਾਂ ਮਜ਼ਹਬਾਂ 'ਚ ਵੰਡ ਲਈਦਾ ਨਾ, ਫਿਰ ਬਹੁਤ ਵੱਡਾ ਕੰਮ ਖਰਾਬ ਹੋ ਜਾਂਦਾ ਤੇ ਫਿਰ ਸਾਡਾ ਮਸਲਾ ਉਲਝ ਜਾਂਦਾ। ਜੇ ਇਹਨਾਂ ਨੂੰ ਅਸੀਂ ਰੱਖੀਏ ਵੀ ਇਹ ਸਭ ਦੇ ਸਾਂਝੇ ਆ, ਕਲਾਕਾਰ ਸਭ ਦਾ ਸਾਂਝਾ ਹੁੰਦਾ ਆ, ਉਹ ਕਿਸੇ ਧਰਮ ਉਹਨੂੰ ਫਿਰ ਕੇ ਵਿੱਚ ਨਹੀਂ ਅਸੀਂ ਵੰਡ ਸਕਦੇ ਹੈਗੇ, ਹੈ ਨਾ। ਜਿਹੜੀ ਗਲਤੀ ਇਹ ਲੋਕ ਕਰਦੇ ਆ ਨਾ, ਉਹ ਮੈਨੂੰ ਨਹੀਂ ਲੱਗਦਾ ਉਹਨਾਂ ਦੀ ਕੋਈ ਸੋਚ ਸੁਚੱਜੀ ਆ। ਤੁਸੀਂ ਦੱਸੋ ਵੀ ਜਿਹੜਾ singer ਆ ਉਹ ਤਾਂ ਸਭ ਦਾ ਹੀ ਆ, ਉਹਨੂੰ ਹਿੰਦੂ ਵੀ ਸੁਣੂ, ਸਿੱਖ ਸੁਣੂ, ਈਸਾਈ ਸੁਣੂ, ਦੂਸਰੇ ਮੁਸਲਮਾਨ ਭਰਾ ਵੀ ਸੁਣੂ, ਸਭ ਸੁਣੂਗੇ। ਜੋ ਬੋਲੀ ਆ ਨਾ, ਕਹਿਣ ਦਾ ਮਤਲਬ ਹੁਣ ਤੁਸੀਂ ਦੇਖੋ ਸਾਡੇ ਗਾਣੇ ਕਾਹਤੇ ਚੱਲਣ ਲੱਗੇ ਆ, ਸਭ ਤੋਂ ਜ਼ਿਆਦਾ ਪੰਜਾਬੀ ਪਾਕਿਸਤਾਨੀ ਭਰਾ ਸਾਡੇ ਗੀਤਾਂ ਨੂੰ ਸੁਣਨ ਲੱਗੇ, ਤਾਂ ਥੋੜ੍ਹੀ ਜਿਹੀ ਪੰਜਾਬੀ ਫਿਲਮਾਂ ਤਾਂ ਗਰੋ ਹੋਣ ਲੱਗੀ, ਗਰੋ ਹੋਈਆਂ ਮਾੜੀਆਂ ਜਿਹੀਆਂ, ਕਿਉਂਕਿ ਪਾਕਿਸਤਾਨੀ ਪੰਜਾਬੀ ਥੋੜ੍ਹੇ ਜਿਹੇ ਅੱਗੇ ਨੂੰ ਲੈਣ ਲੱਗੇ। ਨਹੀਂ ਤਾਂ ਇੱਥੇ ਪੰਜਾਬ ਥੋੜ੍ਹੇ ਜਿਹੇ ਪੰਜਾਬੀ ਰਹਿੰਦੇ, ਇਹਨਾਂ ਦੇ ਸਿਰ 'ਤੇ ਕਹੀਏ ਨਹੀਂ। ਜਦੋਂ ਅਸੀਂ ਇਸ ਸਾਰੀ ਪੰਜਾਬੀ ਨੂੰ ਕਵਰ ਕਰ ਲਾਂਗੇ, ਇੱਕੋ ਹੀ ਕਹਿਣ ਦਾ ਮਤਲਬ ਹੈ ਨਾ, ਕਹਿਣ ਦਾ ਮਤਲਬ ਅਸੀਂ ਪੰਜਾਬੀ ਬੋਲਣ ਵਾਲੇ ਇੱਕ, ਚਾਹੇ ਉਹ ਹਿਮਾਚਲ 'ਚ, ਚਾਹੇ ਪਰਲੇ ਪਾਕਿਸਤਾਨ 'ਚ, ਚਾਹੇ ਪੂਰੇ ਭਾਰਤ 'ਚ, ਚਾਹੇ ਇੰਗਲੈਂਡ, ਕੈਨੇਡਾ, ਇਟਲੀ, ਕਿਤੇ ਵੀ, ਜਿੱਥੇ ਵੀ, ਚਾਹੇ ਨੇਪਾਲ 'ਚ, ਜਿੱਥੇ ਵੀ ਪੰਜਾਬੀ ਬੈਠੇ ਆ, ਜਦੋਂ ਤਾਂ ਅਸੀਂ ਨਾਅਰਾ ਦੇਵਾਂਗੇ ਵੀ ਅਸੀਂ ਪੰਜਾਬੀ ਇੱਕ ਆ, ਪੰਜਾਬੀ ਬੋਲਣ ਵਾਲੇ ਆ ਜਾਓ ਇਕੱਠੇ ਹੋ ਜਾਈਏ, ਤੇ ਸਾਨੂੰ ਬੋਲੀ ਜੋੜ ਕੇ ਰੱਖ ਦਊਗੀ, ਸਾਡੀ ਯੂਨਿਟੀ ਬਣ ਜਾਊਗੀ, ਅਸੀਂ ਬੋਲੀ ਦੇ ਕਹਿਣ ਤੇ ਇਕੱਠੇ ਹੋ ਜਾਵਾਂਗੇ। ਮੰਨਦੇ ਆ ਕਿ ਨਹੀਂ? ਅਸੀਂ ਕਹਾਂਗੇ ਅਸੀਂ ਪੰਜਾਬੀ ਆ। ਜਦੋਂ ਅਸੀਂ ਧਰਮਾਂ 'ਚ ਆ ਜਾਵਾਂਗੇ ਫਿਰ ਤਾਂ ਵੰਡ ਹੋਣਾ। ਫਿਰ ਜੇ ਕਹਾਂਗੇ ਸਿੱਧੂ ਮੂਸੇਵਾਲਾ ਪੱਗ ਬੰਨ੍ਹੀ ਸਿੱਖਾਂ ਦਾ ਗਾਇਕ ਆ, ਤਾਂ ਫਿਰ ਕਿੱਡੀ ਕੁ ਵੱਡੀ ਤੁਹਾਡੀ ਉਹ ਹੋਊਗੀ। ਜੇ ਅਸੀਂ ਅਮਰ ਸਿੰਘ ਚਮਕੀਲੇ ਨੂੰ ਕਹੀਏ, ਹੈ ਨਾ, ਵੀ ਇਹ ਤਾਂ, ਹੈ ਨਾ, ਇਸ ਕਰਕੇ ਮੈਂ ਕਹਿੰਦਾ ਮੈਂ ਇਸ ਚੀਜ਼ 'ਚ ਜਾਣਾ ਨਹੀਂ ਚਾਹੁੰਦਾ। ਇਹਨਾਂ ਚੀਜ਼ਾਂ ਨੂੰ ਸਮਝੋ। ਮੇਰੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ ਤੇ ਤੁਸੀਂ ਜੁੜੇ ਰਹੋ ਤੇ ਕਮੈਂਟ ਕਰਕੇ ਆਪਣੀ ਰਾਏ ਦਿੰਦੇ ਰਹਿਣਾ। ਔਰ ਜੇ ਆਹ ਗੱਲਾਂ ਬਾਤਾਂ ਵਧੀਆ ਲੱਗੀਆਂ ਤਾਂ ਜ਼ਰੂਰ ਹੋਰਾਂ ਤੱਕ ਵੀ ਪਹੁੰਚਾਇਓ, ਤਾਂ ਜੋ ਅਮਰ ਸਿੰਘ ਚਮਕੀਲੇ ਬਾਰੇ ਜੋ ਕੁਝ ਲੋਕਾਂ ਨੂੰ ਨਹੀਂ ਪਤਾ ਲੱਗ ਸਕਿਆ, ਆਹ ਚੀਜ਼ਾਂ ਉਹ ਹੋਰ ਲੋਕਾਂ ਨੂੰ ਪਤਾ ਲੱਗਣ। ਚਾਹੇ ਮੁਹੰਮਦ ਸਦੀਕ ਹੋਵੇ, ਕੁਲਦੀਪ ਮਾਣਕ ਹੋਣ, ਚਾਹੇ ਸੁਰਿੰਦਰ ਛਿੰਦਾ, ਕੋਈ ਵੀ ਕਲਾਕਾਰ, ਪਹਿਲਾ, ਪੁਰਾਣਾ, ਨਵਾਂ, ਇਹਨਾਂ ਦੇ ਬਾਰੇ ਹਰ ਜਾਣਕਾਰੀ ਮੈਂ ਇੱਕ ਇਹ ਨਹੀਂ ਵੀ ਮਗਰ ਮਿਊਜ਼ਿਕ ਵੱਜਦਾ ਹੋਵੇ, ਛਣ ਛਣ ਹੁੰਦੀ ਹੋਵੇ ਉਹਦੇ 'ਚ ਨਾ, ਇੱਕ ਸਹਿਜ ਧੀਰੀ ਵਾਲੇ ਤਰੀਕੇ ਨਾਲ ਵੀਡੀਓ ਦੇ ਵਿੱਚ ਲੈ ਕੇ ਆਇਆ ਕਰੂੰਗਾ ਤੇ ਤੁਸੀਂ ਜੁੜੇ ਰਹੋ ਨਾਲ। ਸੋ ਧੰਨਵਾਦ।